ਚੀਜ਼ ਆ, ਜਾਂਦੇ ਜਾਂਦੇ ਦੱਸਦੇ ਜਾਈਏ, ਜਿਹੜਾ ਖਲੀਲ ਮੁਹੰਮਦ ਦਾ ਮਸਲਾ ਆ, ਉਸ ਨੂੰ ਲੈ ਕੇ ਕੀ ਜਿਹੜਾ ਉਹ ਚੀਜ਼ ਚੱਲ ਰਹੀ ਆ, ਡਿਪੋਰਟ ਕਰਨ ਦੀ ਉਸ ਨੂੰ ਕੋਸ਼ਿਸ਼ ਚੱਲ ਰਹੀ ਹੈ, ਜਿਹੜਾ ਕੋਲੰਬੀਆ ਦਾ ਸਟੂਡੈਂਟ ਸੀ ਜਿਸ ਨੇ ਪ੍ਰੋ ਪੈਲਸਤੀਨ ਪ੍ਰੋਟੈਸਟ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਕੀਤੇ ਸੀਗੇ। ਤੇ ਗਵਰਨਮੈਂਟ ਡਾਕੂਮੈਂਟ ਹੁਣ ਇਹ ਜਿਹੜਾ ਉਹ ਸ਼ੋਅ ਕਰ ਰਹੇ ਆ ਦਸਤਾਵੇਜ਼ ਵੀ ਜਿਹੜੇ ਸਿਵਲ ਚਾਰਜੇਸ ਮੁਹੰਮਦ ਖਲੀਲ ਦੇ ਉਲਟ, ਸੌਰੀ, ਹਾਂਜੀ, ਮਹਿਮੂਦ ਖਲੀਲ ਦੇ ਉਲਟ ਜਿਹੜੇ ਉਹ ਹੈਗੇ ਆ, ਉਹਦੇ ਵਿੱਚ ਕੋਈ ਰਿਟਨ ਐਵੀਡੈਂਸ ਨਹੀਂ ਹੈਗਾ ਇਮੀਗ੍ਰੇਸ਼ਨ ਅਫਸਰਸ ਦੇ ਦੁਆਰਾ।
Mahmoud Khalil,
ਕਹਿੰਦੇ ਵੀ ਹੁਣ ਇਹ ਸਿੱਧਾ ਦਾ ਸਿੱਧਾ Marco Rubio ਦੇ ਉੱਤੇ ਆ ਕੇ ਇਹ ਗੱਲ ਆਣ ਟਿਕੀ ਆ ਵੀ ਉਹ ਇਸ ਨੂੰ ਡਿਪੋਰਟ ਕਰਨਗੇ, ਇਹਦਾ ਗ੍ਰੀਨ ਕਾਰਡ ਵਾਪਸ ਲੈਣਗੇ ਜਾਂ ਕੀ ਇਸ ਦੇ ਵਿੱਚ ਕਰਨਾ ਆ। ਯਾਦ ਦਿਵਾਉਂਦੇ ਜਾਈਏ, ਕੱਲ ਪਰਸੋਂ Marco Rubio ਹੋਣਾ ਦੇ ਅਜਿਹੇ ਬਿਆਨ ਆਏ ਆ ਜਿੱਥੋਂ ਉਹਨਾਂ ਨੇ ਇਹ ਆਖਿਆ ਆ, ਇਹ ਸੰਕੇਤ ਦਿੱਤੇ ਆ ਵੀ ਉਹ ਲੀਗਲ ਮਾਈਗ੍ਰੈਂਟਸ ਨੂੰ ਵੀ ਡਿਪੋਰਟ ਕਰ ਸਕਦੇ ਆ। ਉਹ ਡਿਟਰਮੀਨੇਸ਼ਨ, ਉਸ ਦਾ ਫੈਸਲਾ ਉਹ ਹੁਣ ਆਪ ਕਰਨਗੇ। ਖਲੀਲ ਦੇ ਜਿਹੜੇ ਲਾਇਰਸ ਆ, ਉਹ ਫੈਡਰਲ ਅਦਾਲਤ ਦੇ ਵਿੱਚ ਅੱਜ ਕਹਿੰਦੇ ਵੀ ਜਾਣਗੇ, ਜਿੱਥੇ ਜੱਜ ਦੇ ਮੂਹਰੇ ਉਹ ਦਸਤਾਵੇਜ਼ ਪੇਪਰ ਫਾਈਲ ਕਰਨਗੇ ਵੀ ਇਸ ਨੂੰ ਤੁਰੰਤ ਰਿਹਾ ਜਿਹੜਾ ਉਹ ਕੀਤਾ ਜਾਵੇ ਤੇ ਨਿਊਯਾਰਕ ਦੇ ਵਿੱਚ ਵਾਪਸ ਲਿਆਂਦਾ ਜਾਵੇ। ਇਹਦੇ ਅਪਾਰਟਮੈਂਟ ਤੋਂ ਇਸ ਨੂੰ ਇਮੀਗ੍ਰੇਸ਼ਨ ਏਜੰਟਸ ਦੇ ਦੁਆਰਾ ਅਰੈਸਟ ਕਰ ਲਿਆ ਗਿਆ ਸੀ, ਡਿਟੇਨ ਕੀਤਾ ਗਿਆ ਸੀ ਤੇ ਫਿਰ ਲੁਜ਼ੀਆਨਾ ਦੇ ਵਿੱਚ ਜਿੱਥੋਂ ਇਹਨੂੰ ਗ੍ਰਿਫਤਾਰ ਕੀਤਾ, ਉਹ ਤੋਂ 1300 ਮੀਲ ਦੂਰ ਇਸ ਨੂੰ ਉੱਥੇ ਲੈ ਗਏ ਸੀਗੇ। ਸੋ ਫਸਟ
ਸੋ ਇਹ ਇੱਕ ਬਹੁਤ ਵੱਡਾ ਕੇਸ ਹੋਊਗਾ ਰਾਜਕਰਮੀਤ ਸਿੰਘ ਜੀ, ਜੇ ਉਸ ਨੂੰ ਡਿਪੋਰਟ ਕੀਤਾ ਜਾਂਦਾ, ਇੱਕ ਤਰ੍ਹਾਂ ਨਾਲ ਪ੍ਰੈਸੀਡੈਂਟ ਬਣੂਗਾ। ਸੋ ਇਹ ਦੱਸਦੇ ਜਾਈਏ, ਖਲੀਲ ਮਹਿਮੂਦ ਜੋ ਹੈਗਾ ਆ, ਉਹ ਗ੍ਰੀਨ ਕਾਰਡ ਹੋਲਡਰ ਆ ਤੇ ਉਸ ਦੀ ਜਿਹੜੀ ਵਾਈਫ ਆ ਉਹ ਅਮਰੀਕਨ ਸਿਟੀਜ਼ਨ ਹੈਗੀ ਤੇ ਵਾਈਫ 8 ਮਹੀਨਿਆਂ ਦੀ ਪ੍ਰੈਗਨੈਂਟ ਹੈਗੀ ਆ। ਸੋ ਅੱਜ ਟੌਮ ਹੋਮਨ ਉਹਨਾਂ ਨੇ ਕਿਹਾ ਵੀ ਨੈਸ਼ਨਲ ਸਿਕਿਉਰਿਟੀ ਥ੍ਰੈਟ ਹੈਗਾ। ਹੁਣ ਜੇ ਲੈਕਚਰ ਕਰਨਾ ਵੀ, ਗੱਲ ਕਰਨੀ ਜਿਹੜੀ ਆ, ਉਹ ਵੀ ਸਿਕਿਉਰਿਟੀ ਥ੍ਰੈਟ ਆ ਤੇ ਇਹ ਇੱਕ ਬਹੁਤ ਵੱਡਾ ਇਸ਼ੂ ਹੋਊਗਾ। ਸੋ ਇਹਦੇ ਸੰਬੰਧ ਦੇ ਵਿੱਚ ਪੂਰੇ ਅਮਰੀਕਾ ਦੇ ਵਿੱਚ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਪ੍ਰੋਟੈਸਟ ਹੋ ਰਹੇ ਆ। ਹੁਣੇ ਹੀ ਉਸਨੇ ਮਾਸਟਰ ਡਿਗਰੀ ਜਿਹੜੀ ਗ੍ਰੈਜੂਏਸ਼ਨ ਕੀਤੀ ਆ ਕੋਲੰਬੀਆ ਯੂਨੀਵਰਸਿਟੀ ਤੋਂ, ਤੇ ਅੱਜ 14 ਦੇ ਕਰੀਬ ਜਿਹੜੇ ਆ ਕਾਂਗਰਸਮੈਨ ਆ, 14 ਮੈਂਬਰਸ ਆਫ the Congress, ਉਹਨਾਂ ਨੇ ਵੀ ਇੱਕ ਲੈਟਰ ਜਾਰੀ ਕੀਤਾ ਆ ਤਾਂ ਕਿ ਪਾਲਸਤੀਨੀਅਨ ਐਕਟਿਵਿਸਟ Mahmoud Khalil ਨੂੰ ਜਿਹੜਾ ਛੱਡਿਆ ਜਾਵੇ। ਸੋ ਇਹ
ਖਲੀਲ ਉਦਾਂ ਦੱਸ ਜੇ ਅਲਜੀਰੀਆ ਦਾ ਸਿਟੀਜ਼ਨ ਸੀਗਾ। ਇਮੀਗ੍ਰੇਸ਼ਨ ਕੋਰਟ ਦੀ ਹੀਅਰਿੰਗ ਉਹਦੀ ਇਸ ਮਹੀਨੇ ਦੇ ਵਿੱਚ ਹੋਣੀ ਸੀਗੀ। ਸੋ ਇਹ ਜਿਹੜੇ ਅਦਾਲਤੀ ਦਸਤਾਵੇਜ਼ ਦੱਸਦੇ ਆ ਵੀ ਜਿਹੜੇ ਇਮੀਗ੍ਰੇਸ਼ਨ ਅਫਸਰ ਨੇ ਕੋਈ ਵੀ ਰਿਟਨ ਐਵੀਡੈਂਸ ਨਹੀਂ ਦਿੱਤਾ ਵੀ ਇਸ ਨੂੰ ਡਿਪੋਰਟ ਕਰਨ ਦੇ ਲਈ, ਸਿਰਫ Marco Rubio ਦੀ ਡਿਟਰਮੀਨੇਸ਼ਨ ਦੇ ਉੱਤੇ ਹੁਣ ਹੈਗਾ ਆ ਵੀ ਉਹਨਾਂ ਦੀ ਮਰਜ਼ੀ ਆ ਵੀ ਇਸ ਨੂੰ ਰੱਖਣਾ ਆ ਕਿ ਇਸ ਨੂੰ ਕੱਢਣਾ ਜਿਹੜਾ ਉਹ ਇਸ ਮੁਲਕ ਤੋਂ ਹੋਊਗਾ। ਲੋਕ ਕਹਿ ਰਹੇ ਆ ਵੀ ਇਹ ਫਰੀਡਮ ਆਫ ਸਪੀਚ ਦਾ ਮਸਲਾ ਆ। Marco Rubio ਕਹਿੰਦੇ ਵੀ ਇਹ ਫ੍ਰੀ ਸਪੀਚ ਦਾ ਇਸ ਦੇ ਵਿੱਚ ਮਸਲਾ ਨਹੀਂ ਹੈਗਾ। ਸੋ ਕੱਲ ਵੀ ਆਪਾਂ ਕਹਿ ਰਹੇ ਸੀ ਵੀ ਲਾਈਨ ਖਿੱਚੀ ਕਿੱਥੇ ਜਾਣੀ ਆ, ਵੀ ਕਿਹੜੇ ਪ੍ਰੋਟੈਸਟ ਵਾਲਿਆਂ ਨੂੰ ਤੁਸੀਂ ਕਹਿੰਦੇ ਆ ਵੀ ਉਹ ਫ੍ਰੀ ਸਪੀਚ ਚ ਆਉਂਦੇ ਆ ਤੇ ਕਿਹੜੇ ਪ੍ਰੋਟੈਸਟ ਵਾਲਿਆਂ ਨੂੰ ਤੁਸੀਂ ਕਹਿੰਦੇ ਆ ਵੀ ਉਹ ਫ੍ਰੀ ਸਪੀਚ ਦੇ ਵਿੱਚ ਨਹੀਂ ਆਉਂਦੇ। ਇਹ ਹੁਣ ਮਸਲਾ ਇੱਕ ਗੁੰਝਲਦਾਰ ਬਣਨ ਜਾ ਰਿਹਾ ਹੈ। ਸੋ ਜਿੱਦਾਂ ਤੁਸੀਂ ਕਿਹਾ ਵੀ ਜੇ ਪ੍ਰੈਸੀਡੈਂਟ ਸੈੱਟ ਹੋ ਜਾਂਦਾ ਆ, ਕੱਲ ਨੂੰ ਅਮਰੀਕਾ ਦੀ ਕਿਹਦੇ ਨਾਲ ਯਾਰੀ ਹੁੰਦੀ ਆ, ਕਿਹਦੇ ਨਾਲ ਨਫ਼ਰਤ ਹੁੰਦੀ ਆ, ਉਹਨਾਂ ਲੋਕਾਂ ਦੇ ਨਾਲ ਫਿਰ ਕੀ ਕੁਝ ਹੋਊਗਾ, ਇਹ ਇਦਾਂ ਦੀਆਂ ਜਿਹੜੀਆਂ ਉਦਾਹਰਨਾਂ ਦੇ ਕੇ ਫਿਰ ਅੱਗੇ ਕਾਰਵਾਈ ਜਿਹੜੀ ਉਹ ਪਵੇਗੀ। ਉਹ।